ਜੀ, ਵੈਸੇ ਤਾਂ ਜਿਹੜਾ ਐਸਸੀ ਵਰਗ ਆ ਉਹ ਸਾਰਾ BSP ਦਾ ਹੀ ਆ, ਪਰ ਕਿਤੇ ਨਾ ਕਿਤੇ ਅੱਜ ਨਿਰਾਸ਼ਾ ਆਈ ਆ ਕਿ ਸਿਰਫ ਤੇ ਸਿਰਫ ਇੱਥੇ ਜਿਹੜੇ ਆ ਦੋ ਬੰਦੇ, ਜਿਹੜੇ ਤਿੰਨ ਬੰਦੇ BSP ਦੇ ਨਜ਼ਰ ਆਏ ਆ, ਉਹ ਜਿਹੜੇ ਸਾਡੇ ਲੀਡ ਕਰਦੇ ਆ ਉਹ ਨਹੀਂ ਨਜ਼ਰ ਆਏ। ਜਦੋਂ ਕਿਸੇ ਪ੍ਰੈਸ ਰਿਪੋਰਟਰ ਨੇ ਗੱਲ ਕੀਤੀ ਆ ਤਾਂ ਉਹਨਾਂ ਨੂੰ ਨਿਰਾਸ਼ਾ ਮਿਲੀ ਆ ਕਿ ਅਸੀਂ ਸਮਰਥਨ ਕਰਨਾ ਆ। ਸਮਰਥਨ ਕਿਹਦਾ ਕਰਨਾ ਆ? ਜੇ ਸਮਰਥਨ ਕਰਨਾ ਤਾਂ ਫਿਰ ਤੁਸੀਂ ਆਪਣੀ ਸਾਰੀ ਜਨਤਾ ਨਾਲ ਲੈ ਕੇ ਆਓ ਨਾ। ਜੇ ਆਪਾਂ ਛੋਟੀ ਮੋਟੀ ਕਿਤੇ ਉਹ ਐਜੀਟੇਸ਼ਨ ਕਰਨਾ, ਧਰਨਾ ਲਾਣਾ, ਉੱਥੇ ਤਾਂ ਆਪਾਂ ਪਹੁੰਚ ਜੰਨੇ ਆ। ਇਹ ਤਾਂ ਸਾਡੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਬਹੁਤ ਵੱਡਾ। ਇਹ ਤਾਂ ਖੁੰਡੀ ਜਿਹੜੀ ਦਾਤੀ ਹੈ ਨਾ, ਜੜੋਂ ਵੱਢ ਕੇ ਛੱਡਦੀਆਂ, ਜੜ੍ਹਾਂ ਹੀ ਪੱਟਤੀਆਂ, ਪਰ ਸਾਡੇ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ। ਜੇ ਭੈਣ ਜੀ ਨੇ ਸਮਰਥਨ ਕੀਤਾ, ਬਹੁਤ ਵਧੀਆ ਕੀਤਾ, ਉਹਨੇ ਸਮਰਥਨ ਦਿੱਤਾ। ਯੂਪੀ ਦੇ ਵਿੱਚ ਸਾਰਾ ਚੱਲ ਰਿਹਾ, ਬਿਹਾਰ 'ਚ ਚੱਲ ਰਿਹਾ, ਹੋਰ ਵੀ ਏਰੀਆ 'ਚ ਚੱਲ ਰਿਹਾ, Hoshiarpur 'ਚ ਨਹੀਂ ਚੱਲ ਰਿਹਾ, ਕਿਉਂਕਿ Hoshiarpur ਦੇ ਵਿੱਚ BSP ਜ਼ੀਰੋ ਲੈਵਲ ਤੋਂ ਵੀ ਥੱਲੇ ਹੋ ਗਈ ਆ। ਔਰ ਇਹਨਾਂ ਲੀਡਰਾਂ ਕਰਕੇ ਨਾ ਇਹਨਾਂ ਦੀ ਕਿਤੇ ਮੀਟਿੰਗ ਆ, ਨਾ ਇਹਨਾਂ ਦਾ ਕਿਤੇ ਕੁਛ ਆ। ਜਦੋਂ ਇਲੈਕਸ਼ਨ ਆਉਂਦੇ ਪਿੰਡਾਂ 'ਚ ਇਹਨਾਂ ਦੇ ਲੋਕੀ ਬਰਸਾਤੀ ਡੱਡੂ ਕਹਿੰਦੇ ਆ। ਕਿਉਂ ਕਹਿੰਦੇ ਆ? ਕਿਉਂਕਿ ਜਾਣਾ ਹੀ ਨਹੀਂ ਕਿਤੇ। ਹਰੇਕ ਹਰੇਕ ਪਾਰਟੀ ਦੇ ਦਫ਼ਤਰ ਆ, BSP ਦਾ ਕਿਉਂ ਨਹੀਂ ਦਫ਼ਤਰ? ਲੋਕੀ ਸਮੱਸਿਆ ਲੈ ਕੇ ਜਾਣਗੇ ਤਾਂਹੀਓ ਅਗਲੇ ਪਤਾ ਲੱਗੂ ਕਿ BSP ਹੈਗੀ ਆ। ਮੈਂ ਕਹਿੰਦਾ ਕਿ BSP ਨੂੰ ਖਤਮ ਕਰਨ ਵਾਲੇ ਲੀਡਰ ਆ। ਮਾਨਵਰ ਕਾਂਸ਼ੀ ਰਾਮ ਨੇ ਕਿਹਾ ਸੀ ਲੀਡਰ ਬਣਾਓ, ਇਹਨਾਂ ਨੇ ਲੀਡਰ ਨਹੀਂ ਬਣਾਏ, ਖੁਦ ਲੀਡਰ ਬਣੇ ਆ। ਇਸ ਕਰਕੇ ਆਪਾਂ ਜਿਹੜਾ ਆ ਅੱਜ ਆਪਣੇ Guru Ravidas Tiger Force, Begampura Tiger Force ਔਰ Bahujan Samaj Party ਤੋਂ ਸਾਡੇ ਬਹੁਤ ਹੀ ਵਧੀਆ ਐਡਵੋਕੇਟ ਪਲਵਿੰਦਰ ਲਾਡੀ ਮਾਨਾ ਵਾਲੇ ਆਏ ਆ, ਉਹਨਾਂ ਦਾ ਦਿਲੋਂ ਧੰਨਵਾਦ। ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਸਾਡੇ ਮੋਢੇ ਨਾਲ ਮੋਢਾ ਆ ਕੇ ਲਾ ਕੇ ਖੜੇ ਆ ਤੇ ਅਸੀਂ ਉਹਨਾਂ ਦਾ ਸ਼ੁਕਰੀਆ ਤੇ ਤੁਹਾਡਾ ਵੀ ਸ਼ੁਕਰੀਆ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ।